ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਾਅਦ ਚ ਹਾਂ, ਉਹਦੇ ਚੀਕਾਂ ਪਵਾ ਰੱਖੀਆਂ ਤੀਆਂ ਉਹਦੀਆਂ।
Dhillon farm house.
ਸਾਡੀ
ਨਹੀਂ, ਮੈਂ ਕਹੀ ਜਾਵਾਂ ਸੀ, ਕਹੀ ਜਾਈਏ ਪਏ ਸੀਗੇ
ਇਹ ਕੀ ਹੋ ਗਿਆ ਸਵੇਰੇ ਸਵੇਰੇ?
ਸਾਡੀ ਚੀਕਾਂ ਪਈਆਂ ਪਈਆਂ ਉਹਦੀਆਂ। ਮੈਂ ਕਿਹਾ ਔਗੀ ਨੂੰ ਕੁਛ ਹੋ ਗਿਆ, ਦੇਖ ਤਾਂ ਲਓ।
ਆਹੋ, ਆਮਨ ਕਹਿੰਦੀ ਆ, ਕਹਿੰਦੀ ਵਗ ਜਾਓ, ਮਰ ਜਾਓ, ਮਾਰਤੀ ਔਗੀ ਤਾਂ।
ਕਹਿੰਦੀ ਮੈਂ ਕਿਹਾ ਫਿਰ ਰਹਿ ਦੀ ਵੀ ਕਿੱਕੀ ਤਾਂ ਬੰਨੀ ਹੋਈ ਹੈ ਸਾਡੀ।
ਐ ਬੋਲਦੀ ਐ, ਸੁਣਦੀ ਆ, ਪੁੱਛ ਲੈ।
ਉਹ ਖੁੱਲ ਗਈ।
ਮੈਂ ਇਹਨਾਂ ਦਾ ਕਸਮਾਨ ਪੈ ਗਿਆ, ਜਾਂ ਤਾਂ ਕੋਈ ਸੱਪ ਆ ਗਿਆ, ਜਾਂ ਦੇਖਿਆ ਕਿ ਉਹ ਕਿ ਚੰਘਿਆੜਾ ਮਾਰਦੀ।
ਨਹੀਂ, ਔਗੀ ਬੰਨੀ ਆ, ਕਿੱਕੀ ਸਾਡੀ ਬੰਨੀ ਵੀ ਤੀ।
ਹੁਣ ਆਹ ਗੇਟ ਲਾਉਣਾ ਪਿਆ ਕਰੂ।
ਉਹ ਖੁੱਲ ਗਈ।
ਉਹ ਖੁੱਲ ਗਈ, ਪਤਾ ਨਹੀਂ ਕਿਵੇਂ ਖੁੱਲ ਗਈ।
ਉਹ ਉਰੇ ਕੂੜੇ ਵਾਲੀ ਬਾਲਟੀ ਚ ਆਈ ਵੀ ਹੋਊਗੀ, ਹੋਗੀ ਉਰੇ ਹੀ ਢਾਲੀ।
ਉਹ ਉਰੇ ਆਈ ਹੋਣੀ, ਉਹਦੇ ਕਰਕੇ ਖਿੱਚ ਪਾ
ਹਾਂ।
ਆ ਉਰੇ ਕੂੜੇ ਬਾਲਟੀ ਇੱਥੇ ਢਾਹੀ ਵੀ ਤੀ।
ਕੇ।
ਉਹ ਸਾ ਜਦ ਅੰਦਰੋਂ ਨਿਕਲੇ ਛੱਡਤੀ ਉਹਨੇ, ਫਿਰ ਫੇਰ ਉਹ ਗੱਡੀ ਥੱਲੇ ਵੜ ਗਈ।
ਬਾ ਉਹੀ ਆ।
ਫੇਰ ਉਹ ਫੜ ਕੇ ਰੱਖੀ ਦੀ ਦਰਸ਼ਨ ਨੇ, ਫੇਰ ਉਹ ਜਾ ਕੇ ਬੜੀ ਇੱਧਰ ਜਾ ਕੇ ਭੌਂਕੀ ਆ ਫਿਰ ਉਹ।
ਫਿਰ ਫਿਰ ਉਹ ਛੋਟੇ ਬਾਹਰ ਨੂੰ ਭੱਜੇ ਵੀ ਉਧਰ ਨੂੰ ਭੱਜ ਜਾਨੀ ਆ ਮੈਂ।
ਹਾਂ।
ਫਿਰ ਕਿਹਾ ਹੋਗੀ ਇੱਧਰ ਨੂੰ ਆ ਜਾ ਤੂੰ, ਫਿਰ ਇੱਧਰ ਨੂੰ ਭੱਜੇ ਉਹ
ਇਹ ਕਿ ਮੈਂ ਕਿਹਾ ਖੜ ਜਾ ਥੋੜਾ ਜਿਹਾ ਚਿਰ।
ਹਾਂ, ਕੌਣ ਹੈ?
ਜਿਵੇਂ ਤੂੰ ਖੜਨ ਨਹੀਂ ਦਿੰਦੀ, ਮੇਰੇ ਘਰ ਵਾਲਾ ਨਹੀਂ ਖੜਨ ਦਿੰਦਾ, ਕਹਿੰਦਾ ਐ ਨਹੀਂ ਖੜਦੇ ਹੁੰਦੇ ਗਵਾਂਢੀਆਂ ਦੇ।
ਬਾਹਰ ਡੰਡਾ ਲੈ ਕੇ ਆ ਜੂ ਫੇਰ।
ਦੇਖੋ ਸਾਡੇ ਸਵੇਰੇ ਸਵੇਰੇ।
ਇਹ ਤੈਨੂੰ ਨੀ ਪਤਾ ਇਹਦਾ, ਤੈਨੂੰ ਨੀ ਪਤਾ।
ਭਲਾ ਹਟ ਜੂਗੀ ਹੁਣ ਕਿਸੇ ਵਿਚਾਰੀ ਨੂੰ ਕੋਈ।
ਇਹ ਹਟਣੇ, ਇਹਨੇ ਕਿੱਥੋਂ ਹਟਣਾ ਹੁਣ? ਭੂਪ ਗਿਆ ਵਾ। ਮੇਰੀ ਗੱਲ ਸੁਣ, ਮੱਤ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ Dhillon farm house. ਸੋ ਆਪਾਂ ਕਰਦੇ ਆਪਣੀ ਵੀਡੀਓ ਨੂੰ ਸ਼ੁਰੂ ਤੇ ਆਪਾਂ ਅੱਜ ਤੋੜ ਰਹੇ ਹਾਂ ਜੀ ਸਬਜ਼ੀ। ਬਾਕੀ ਤੁਸੀਂ ਸਵੇਰ ਦੀ ਸਾਡੀ ਡਿਸਕਸ਼ਨ ਦੇਖ ਹੀ ਲਈ ਹੋਣੀ।
ਆ ਕੱਚਰੇ ਨੂੰ ਨਾ ਇੱਥੇ ਉਹ ਤੋੜੋ, ਆ ਲੈ ਫੜੋ ਕੱਦੂ, ਵਿੱਚ ਇੱਕ ਪਾ ਕੱਦੂ ਆ। ਇਹ ਤੂੰ ਦੇਖ ਲੈ ਬਈ ਦੇਸੀ ਉਹ ਯਾਰ, ਉਹ ਉਹਨੂੰ ਭੱਜੀ ਜਾਂਦੀ ਆ, ਦੇਖ ਦੋ ਤਿੰਨ ਨੇ।
ਆਪਾਂ ਲੰਬੀ ਜਿਹੀ ਲੈ ਕੇ ਆਈਏ, ਇੱਕ ਤਾਂ ਕੱਦੂ ਉਰੇ ਪਿਆ।
ਇੱਕ ਤਾਂ ਉਹ ਤੀ ਬੜਾ ਸਾਰਾ, ਦੋ ਇੱਥੇ ਨੇ।
ਹੂੰ ਆ ਲਓ ਫੜੋ, ਵੀਡੀਓ ਬਣਾਓ। ਚਲੋ ਜੀ, ਅਸੀਂ ਪਹਿਲਾਂ ਸਬਜ਼ੀ ਤੋੜ ਲਈਏ, ਫਿਰ ਬਾਅਦ ਚ ਬਣਾਉਂਦੇ ਹਾਂ ਵੀਡੀਓ।
ਚਲ ਛੋਟੀ ਡੰਡੀ ਚਲ।
ਥੋੜੀ ਡੰਡੀ ਕਾਹਤੋਂ ਜੀ?
ਹੋ ਤੇ ਇੱਕ
ਕਿੱਥੇ ਕਿੱਥੇ ਜੀ? ਇਹ ਉਰੇ ਸੱਪ ਵੀ ਆ ਹਨਾ।
ਹੁਣ ਹੁਣ ਸੱਪ ਇੱਥੇ ਅੜਿਆ ਰਹਿ ਗਿਆ। ਉਹ ਉਹ ਲੈ ਕੇ ਗਏ ਨੇ ਟਿੰਕੂ, ਉਹਨੇ ਫਲੀਆਂ ਤੋੜ ਕੇ।
ਇਹ ਤਾਂ ਪੱਕੀ ਆ।
ਚੱਲ ਆ, ਉਹ ਕੱਢ ਲਾਂਗੇ ਬੀਜ। ਨਹੀਂ ਇੰਨਾ ਨਹੀਂ। ਬਾਕੀ ਵਿੱਚ ਦੇਖ ਜਾ ਕੇ, ਜੇ ਹੋਰ ਮਿਲ ਗਏ ਦੋ
ਦੇਖ ਲਓ,
ਸੋਟੀ ਨਾਲ ਮਾਮੇ ਨੂੰ ਲੈ ਜਾਂਦੇ।
ਜ਼ਿਆਦਾ ਹੋ ਜਾਂਦੀ ਆ। ਦੇਖੋ ਜੀ, ਬਾਲਟੀ ਸਾਰੀ ਭਰ ਗਈ, ਹਜੇ ਪਏ ਨੇ ਆਪਣੇ ਇੰਨੇ ਸਾਰੇ ਤੋੜਨ ਤੋਂ। ਉਧਰ ਵਾਲੀ ਸਾਈਡ ਅੱਲਾਂ ਲੱਗੀਆਂ ਹੋਈਆਂ ਨੇ। ਲਿਆਂਦਾ ਮੈਂ ਜੀ ਇੱਧਰ। ਅੱਧੇ ਆਪਾਂ ਨੇ ਰੱਖ ਲਏ, ਅੱਧੇ ਭਾਬੀ ਹੋਣੀ ਲੈ ਗਏ। ਆ ਖੜੀ ਹੈ ਸਾਡੀ ਬੀਬੀ ਤੇ ਉਹ ਲੱਗੇ ਹੋਏ ਨੇ। ਆਪਾਂ ਨੇ ਉਹ ਫਲੀਆਂ ਤੋੜਨ ਲਈ ਲੇਬਰ ਮੰਗਵਾਈ ਆ। ਲੇਬਰ ਲੇਬਰ ਲੈਂਬਰਗਿਨੀ।
ਆ ਜਾਓ ਮਾਮਾ ਜੀ, ਕਿੱਥੇ ਭੱਗ ਗਏ? ਉਹ ਕਰਦੀ ਲੇਬਰ ਆ। ਚਲੋ ਭਾਈ ਤੋੜੋ, ਮੈਂ ਵੀ ਵਿੱਚੇ ਆ ਗਈ। ਮਾਮਾ ਤਾਂ ਉਹ ਫਿਰ ਰਿਹਾ। ਉਹ ਦੇਖੋ ਕਰੇਲਾ ਕਿੱਡਾ ਬੜਾ, ਪਿੱਛੇ ਦੇਖੋ ਤੁਹਾਡੇ।
ਕਰੇਲੀ ਆ, ਕਰੇਲਾ ਨਹੀਂ ਹੈਗਾ।
ਆਹ ਤੀਗਾ ਕਰੇਲਾ, ਉਹ ਤੀਗਾ, ਉਹ ਉਧਰ ਲੱਗੇ ਹੋਏ ਨੇ ਦੋ ਬੇਲ ਨੇ, ਉਧਰ ਲੱਗੀ ਹੋਈ ਹੈ ਜੀ ਇੱਕ, ਮੋਟਾ ਸਾਰਾ ਕਿੰਨਾ। ਚਲੋ ਜੀ ਕੰਮ ਕਰੋ। ਆ ਦੇਖੋ ਜੀ, ਇੱਕ ਬਾਲਟੀ ਆ ਲਿਆਂਦੀ, ਇੱਕ ਚਰਨੀ ਉਧਰ ਦੀ ਆਂਦੀ, ਬਾਕੀ ਆ ਪਈ ਇੰਨੀ ਸਬਜ਼ੀ ਸਬਜ਼ੀ ਹੋਈ ਪਈ ਆ। ਆ ਕਰੇਲੇ ਇੰਨੇ ਸੋਹਣੇ ਨੇ, ਮੈਂ ਕੀ ਕਰਦੀ ਜੀ, ਦਿਖ ਮੋਟੇ ਮੋਟੇ ਇੰਨੇ ਹੋਏ ਪਏ ਸੀ, ਫਿਰ ਮੈਂ ਤੋੜ ਲਏ ਸਾਰੇ। ਲੋ ਜੀ, ਸ਼ਾਮ ਦਾ ਟਾਈਮ ਆ ਤੇ ਇੱਧਰ ਅੰਮਾ ਬਣਾ ਰਹੇ ਨੇ ਸਬਜ਼ੀ, ਮੈਂ ਬਣਾ ਰਹੀ ਸੀ ਸੂਟ। ਹਾਂਜੀ
ਹਾਂਜੀ।
ਆਹ ਕਾਹਦੀ ਸਬਜ਼ੀ ਬਣ ਰਹੀ ਹੈ ਅੱਜ?
ਦੋ ਤੋਰੀਆਂ ਤੇ ਆਲੂ ਪਾ ਲਏ ਵਿੱਚ ਗੰਢੇ।
ਹੂੰ, ਘਰ ਦੀਆਂ ਤੋਰੀਆਂ। ਇੱਧਰ ਗਠੇ ਪਾ ਲਏ, ਦੋ ਡੰਗ ਸਰ ਜੂਗਾ ਆਰਾਮ ਨਾਲ।
ਉਹ ਕੁੱਕਰ ਠੰਡਾ ਹੋਊਗਾ।
ਹੂੰ।
ਚੱਲ ਹੁਣ ਲਾ ਲਿਆ ਆਪਾਂ ਨੇ ਤੜਕਾ, ਵਿੱਚ ਗੱਠੇ ਪਾ ਲਏ ਕੱਟ ਕੇ। ਅੱਗੇ ਮਸਾਲਾ ਕੁੱਟ ਕੇ ਲਾਉਣਾ ਹੁੰਦਾ। ਹੁਣ ਲੰਬੇ ਲੰਬੇ ਕਰਕੇ ਕੱਟ ਲਏ ਸੀ। ਥੋੜ੍ਹੇ ਆਲੂ ਪਾ ਲਏ, ਦੋ ਤਿੰਨ ਤੋਰੀਆਂ। ਹੁਣ ਜੇ ਆਪਾਂ ਇਹ 'ਚ ਪਾਣੀ ਪਾਵਾਂਗੇ ਘੱਟ ਰਹਿ ਜੂਗਾ, ਹੁਣ ਇਹ ਆਪਾਂ ਨੂੰ ਕੁੱਕਰ 'ਚ ਪਾਉਣੀ ਪੈਣੀ ਹੈ। ਤੋਰੀਆਂ ਦੋ ਏਸੀ ਲੱਗੀਆਂ ਵੀਆਂ, ਹੋਰ ਹੈ ਨਹੀਂ ਤੇ। ਚੱਲ ਜੀ, ਹੁਣ ਆਪਾਂ ਪਾਉਂਦੇ ਹਾਂ ਕੁੱਕਰ 'ਚ ਇਹਨੂੰ। ਚੱਲ ਜੀ, ਹੁਣ ਪਾਤੀ ਇਹ ਕੁੱਕਰ 'ਚ। ਦੋ ਕੁ ਸੀਟੀਆਂ ਮਰਾ ਕੇ ਸਬਜ਼ੀ ਬਣ ਜੂਗੀ। ਢੱਕ ਦਿੰਦੇ ਹਾਂ, ਫਿਰ ਢੱਕਣ ਲਾ ਦਾਂਗੇ ਇਹਨੂੰ।
ਹਾਂਜੀ, ਦਾਲ ਬਣ ਗਈ ਜੀ। ਆ ਦੇਖੋ ਜੀ, ਦਾਲ ਆਪਣੀ ਰੈਡੀ ਹੈ। ਦਿਖਣ ਨੂੰ ਤਾਂ ਬਹੁਤ ਘੈਂਟ ਲੱਗ ਰਹੀ ਹੈ, ਬਾਕੀ ਆਪਾਂ ਖਾ ਕੇ ਦੇਖਾਂਗੇ ਖਾ ਕੇ ਕਿਹੋ ਜਿਹੀ ਲੱਗੀ। ਬਾਕੀ ਮੈਨੂੰ ਤਾਂ ਇਹਦਾ ਹੀ ਸਮੈਲ ਜੀ ਬਹੁਤ ਵਧੀਆ ਲੱਗ ਰਹੀ ਆ। ਤੇ ਬਾਕੀ ਇੱਧਰ ਆਪਾਂ ਲਾ ਰਹੇ ਸੀਗੇ ਰੋਟੀਆਂ, ਮੈਂ ਲਾ ਹੀ ਲਈਆਂ ਰੋਟੀਆਂ ਤਾਂ ਮੈਂ ਨਾ। ਇਹ ਦੂਜੇ ਆਟਾ ਹੈ ਨਾ, ਮੈਂ ਗੈਸ ਹੀ ਬੰਦ ਕਰਤਾ ਗਲਤੀ ਨਾਲ। ਤੇ ਬਸ ਹੁਣ ਮੈਂ ਰੋਟੀਆਂ ਲਾ ਲਈਆਂ ਹੁਣ, ਤੇ ਹੁਣ ਮੈਂ ਉਹ ਕਰਾਂਗੀ, ਸੈਲਡ ਵਗੈਰਾ ਕੱਟਦੀ ਹਾਂ। ਇੱਧਰ ਮੰਮਾ ਨੇ ਪਾ ਲਈ ਦਾਲ।
ਇਹ ਨਾ ਆਟਾ ਆਪਣਾ ਦੂਜਾ ਜਿਹੜਾ ਆਪਾਂ ਉਹ ਚਾਰ ਆਟੇ ਲੈ ਕੇ ਨਹੀਂ ਆਏ ਸੀ, ਉਹਦੇ ਵਿੱਚ ਕਣਕ ਦਾ ਮਿਲਾ ਕੇ ਉਹਦੇ ਰੋਟੀਆਂ ਪਕਾਉਂਦੇ ਹਾਂ ਅਸੀਂ। ਹਾਂਜੀ, ਇਹ ਨਾ ਸੁੱਕਦੀਆਂ। ਹਾਂਜੀ, ਓਕੇ ਅੰਮਾ।
ਮੈਂ ਨਹੀਂ ਪੀਣਾ।
ਆ ਦੇਖੋ, ਇਹ ਨਾ ਰੋਟੀਆਂ ਸੁੱਕਦੀਆਂ ਬਹੁਤ ਨੇ, ਫਿਰ ਨਾ ਮੈਂ ਇਹਨਾਂ ਦੇ ਮੱਖਣ ਮਲਾਈ ਨਾਲ ਇਹਨਾਂ ਨੂੰ ਚੋਪੜ ਦਿੰਦੀ ਹਾਂ, ਫਿਰ ਇਹ ਸੌਫਟ ਹੋ ਜਾਂਦੀਆਂ ਨੇ। ਆ ਬੀਬੀ ਵਾਸਤੇ, ਫਿਰ ਬੀਬੀ ਕਹਿੰਦੀ ਮੈਨੂੰ ਮਲਾਈ ਨਾਲ ਮੱਖਣੀ ਨਾਲ ਰੋਟੀਆਂ ਨਾਲ ਚੋਪੜਿਆ ਕਰੋ, ਫਿਰ ਉਹਨਾਂ ਵਾਸਤੇ ਫਿਰ ਆਪਾਂ ਹੀ ਰੱਖ ਦਿੰਦੇ ਹਾਂ। ਇਹ ਆਟਾ ਥੋੜ੍ਹਾ ਸੁੱਕਦਾ ਹੈ ਛੇਤੀ।
ਉਹ ਮਾਮੇ ਨੂੰ
ਹਾਂਜੀ, ਕੋਈ ਚੱਕਰ ਨਹੀਂ, ਮੈਂ ਲਹਾ ਦਾਂਗੀ ਜੀ।
ਉਹ ਆ ਗਏ।
ਆ ਗਏ, ਬਸ ਚਲੋ ਜੀ। ਬਾਹਰ ਲਿਆਂਦਾ ਆਟਾ, ਅੱਜ ਆਟਾ ਖਤਮ ਹੋ ਗਿਆ ਸੀਗਾ। ਹੁਣ ਤਾਂ ਅਸੀਂ ਦੋ ਆਟੇ ਮਿਕਸ ਕਰਕੇ ਕਰਿਆ ਕਰਾਂਗੇ। ਆ ਗਈ ਮੈਂ, ਆਓ ਆ ਗਏ। ਕਿੱਧਰ? ਮੈਂ ਕਹਿੰਦੀ ਦੇਖ ਲਓ ਜੀ ਕਿੱਥੇ ਰੱਖਣਾ, ਇੱਧਰ ਹੀ ਰੱਖ ਦਿੰਨੇ ਆ ਹਨਾ।
ਉਹ ਉੱਥੇ ਹੀ ਰੱਖ ਲਿਆ ਫਿਰ।
ਆ ਲਿਆਂਦਾ ਆਟਾ ਤਾਰਾ
ਦੋ ਰਹਿਣ ਦੇ, ਉੱਥੇ ਹੀ ਥੋੜਾ ਫਰਕ।
ਇਹਦੇ ਤੇ, ਚਲੋ ਇਹ ਵੀ ਠੀਕ ਆ। ਹਾਂਜੀ, ਔਗੀ ਆ ਕੇ ਮਿਲਦੀ ਹੁੰਦੀ ਹੈ ਸਭ ਨੂੰ।
ਤਾਂ ਨਾ
ਪਲਟਾ ਸਕਦਾ? ਮੈਨੂੰ ਤਾਂ ਨਹੀਂ ਲੱਗਦਾ, ਬਾਕੀ ਦੇਖ ਜਾਵਾਂਗੇ। ਲੋ ਜੀ, ਅੱਠ ਵਜੇ ਨਾਲੇ ਹੋ ਗਏ। ਇਧਰ ਕੱਪੜੇ ਤੈਅ ਮਾਰਨ ਤੋਂ ਪਈ ਆ। ਚਲੋ ਹੁਣ ਮੈਂ ਆਪਣੀ ਕਰਦੀ ਹਾਂ ਰਸੋਈ ਸਾਫ਼ ਤੇ ਫਿਰ ਬਾਅਦ ਚੋਂ ਆਪਾਂ ਬਣਾਉਂਦੇ ਹਾਂ ਵਲੌਗ। ਕਿਹੋ ਜਿਹੀ ਲੱਗੀ ਦਾਲ ਨਾਲ ਰੋਟੀ? ਆ ਰੋਟੀ ਫੜਿਓ ਜੀ।
ਰੋਟੀ ਘੈਂਟ ਆ।
ਵਧੀਆ ਰੋਟੀ, ਫਰਕ ਤਾਂ ਹੈਗਾ ਹਨਾ ਰੋਟੀ ਦਾ।
ਹੂੰ, ਤੇਜ਼ਾਬ ਨਹੀਂ ਬਣਦਾ।
ਹਾਂਜੀ। ਹੂੰ।
ਇੱਕ ਆ ਸਲਾਦ ਸਲੂਦ ਦਾ ਬਹੁਤ ਫਰਕ ਪੈ ਗਿਆ।
ਹਾਂਜੀ, ਸਲਾਦ।
ਜ਼ਿਆਦੇ ਆਏ ਥੋੜਾ ਇਦਾਂ ਤਾਂ ਲਿਆ ਤਾ।
ਠੀਕ ਹੈ, ਕੋਈ ਨਾ, ਇਕੱਠੇ ਤਾਂ ਛੱਡ ਦਿਓ ਜਿਹੜੇ ਛੱਡਣੇ। ਨਹੀਂ ਮੰਮੀ ਜੀ, ਆਪਾਂ ਕੀ ਦੇਖਦੇ ਹੁੰਦੇ ਸੀ ਨਾ ਵੀ ਇਹਨਾਂ ਦੇ ਉੱਤੇ ਆਹ ਕੀ ਮਸਾਲਾ ਜਿਹਾ ਲਾਇਆ ਹੁੰਦਾ, ਮੈਨੂੰ ਤਾਂ ਲੱਗਦਾ ਇਹਦਾ ਹੀ ਹੁੰਦਾ ਉਹ ਹਨਾ। ਤੇ ਆਪਾਂ ਬਾਹਰੋਂ ਲੈ ਕੇ ਆਉਂਦੇ ਹੁੰਦੇ ਆ। ਤੇ ਇੱਧਰ ਚੱਲ ਰਹੀ ਆ ਮੂਵੀ।
ਉਹ ਨਹੀਂ ਲੱਗਿਆ ਹੁੰਦਾ, ਉਹ ਸਿਰਕਾ ਪਾਇਆ ਹੁੰਦਾ ਉਹ ਚ ਹੋਟਲਾਂ ਚ।
ਅੱਛਾ, ਹਾਂਜੀ।
ਨੂਣ ਪਾਈ ਅੰਦਰ ਥੋੜਾ।
ਚਲੋ ਜੀ, ਆਪਾਂ ਵੀ ਆਪਣੀ ਵੀਡੀਓ ਨੂੰ ਇੱਥੇ ਹੀ ਕਰਦੇ ਐਂਡ। ਹੋਪਸ ਤੁਹਾਨੂੰ ਸਾਰਿਆਂ ਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤੇ ਬਾਕੀ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ ਤੇ ਆਪਾਂ ਹੁਣ ਮਿਲਦੇ ਹਾਂ ਨੈਕਸਟ ਵਲੌਗ।